ਇੱਕ ਪੱਤਰਕਾਰ ਤੇ ਹਮਲਾ ਹੋਇਆ ਹੈ। ਇਹ ਹਮਲਾ ਇੰਨਾ ਕੁ ਭਿਆਨਕ ਸੀ ਕਿ ਉਹ ਵਿਅਕਤੀ ਪੱਤਰਕਾਰ ਨੂੰ ਮਾਰਨ ਦੇ ਲਈ ਆਏ ਸੀ, ਪਰ ਖੁਸ਼ਕਿਸਮਤੀ ਉਸ ਪੱਤਰਕਾਰ ਦੀ ਕਿ ਉਹ ਜਿੰਦਾ ਬਚ ਗਿਆ। ਤੁਹਾਨੂੰ ਦੱਸ ਦਈਏ, ਰਾਤ ਦੀ ਘਟਨਾ ਹੈਗੀ ਆ ਫਿਰੋਜ਼ਪੁਰ ਦੀ, ਜਿੱਥੇ ਇੱਕ ਪੱਤਰਕਾਰ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ। ਅਸਲਾ ਲਿਆ ਕੇ ਉਹਨਾਂ ਦੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਸੇ ਕਾਰਨਾਂ ਕਰਕੇ ਉਹ ਪੱਤਰਕਾਰ ਬਚ ਜਾਂਦਾ ਹੈ ਤੇ ਕਈ ਵਾਰ ਕਾਪੇ ਮਾਰ-ਮਾਰ ਕੇ ਉਸ ਨੂੰ ਬੇਰਹਿਮੀ ਦੇ ਨਾਲ ਮਾਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਆ। ਫਿਲਹਾਲ ਉਹ ਪੱਤਰਕਾਰ ਸਾਡੇ ਨਾਲ ਮੌਜੂਦ ਆ, ਪੂਰੀ ਟੀਮ ਸਾਡੇ ਨਾਲ ਮੌਜੂਦ ਆ। ਆਖਰਕਾਰ ਮਸਲਾ ਕੀ ਸੀਗਾ? ਤਾਂ ਗੁਰਮੀਤ, ਰਾਤ ਹਮਲਾ ਹੁੰਦਾ ਤੁਹਾਡੇ ਤੇ ਜਾਨਲੇਵਾ, ਆਖਰਕਾਰ ਕੀ ਅ, ਕਿਵੇਂ ਹੋਇਆ, ਕਦੋਂ ਹਮਲਾ ਹੋਇਆ, ਕਿੱਥੇ ਹੋਇਆ?
ਬਿਲਕੁਲ ਜੀ ਸੁਖ ਜੀ, ਬਹੁਤ ਹੀ ਮਾੜੀ ਘਟਨਾ ਹੋਈ ਹੈ ਰਾਤ, ਜੋ ਨਹੀਂ ਹੋਣੀ ਚਾਹੀਦੀ ਸੀ। ਆਪਾਂ ਵੀ ਖਬਰਾਂ ਲਾਈਆਂ ਜੀ। ਅਗਰ ਕੋਈ ਵੀ ਹਨੀ ਟਰੈਪ ਮਾਮਲਾ ਸੀਗਾ, ਮੈਂ ਤੁਹਾਨੂੰ ਕਲੀਅਰ ਕਰਦਾ ਜੀ, ਉਹਦੇ ਵਿੱਚ ਡੇਢ ਸੌ ਤੋਂ ਵੱਧ ਲੋਕਾਂ ਨੇ ਸ਼ਿਕਾਇਤ ਕਰੀ ਸੀ ਵੀ ਇਹ ਜਿਹੜੇ ਪਰਿਵਾਰ ਹੈ ਨਾ ਜੀ, ਇਹ ਬਲੈਕਮੇਲ ਕਰਦੇ ਆ, ਘਰ ਵਿੱਚ ਲੜਕੇ ਬੁਲਾ ਕੇ, ਲੜਕੀਆਂ ਬੁਲਾ ਕੇ, ਉਹਨਾਂ ਨੂੰ ਬਲੈਕਮੇਲਿੰਗ ਕਰਕੇ, ਅਰਧ ਨਗਨ ਵੀਡੀਓ ਬਣਾ ਕੇ, ਬਲੈਕਮੇਲਿੰਗ ਕਰਕੇ ਪੈਸੇ ਹੜੱਪਦੇ ਸੀਗੇ ਜੀ। ਮਾਮਲਾ ਦਰਜ ਹੋਇਆ, ਆਪਾਂ ਖਬਰਾਂ ਵੀ ਪਬਲਿਸ਼ ਕੀਤੀਆਂ ਜੀ। ਲੋਕਾਂ ਨੇ ਉਸ ਚੀਜ਼ ਨੂੰ ਬੜਾ ਐਪਰੀਸ਼ੀਏਟ ਕੀਤਾ। ਮੈਂ ਕਹਿੰਦਾ ਵੀ ਜ਼ਿਲ੍ਹੇ ਦੇ ਅੰਦਰ ਉਹ ਜਿਹੜਾ ਮਾਮਲਾ ਦਰਜ ਹੋਇਆ ਨਾ, ਕਈ ਪਰਿਵਾਰ ਬਚ ਗਏ ਸੀਗੇ। ਇਸ ਤੋਂ ਪਹਿਲਾਂ ਉਹਨਾਂ ਨੇ ਇੱਕ ਵੀਡੀਓ ਬਣਾ ਕੇ ਵਾਇਰਲ ਕੀਤੀ ਸੀ, ਅਗਰ ਜੇ ਸਾਡੇ ਨਾਲ ਕੁਝ ਇਸ ਤਰ੍ਹਾਂ ਦੀ ਮਿਸ ਹੈਪਨਿੰਗ ਹੁੰਦੀ ਹੈ, ਇੱਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਦਾ ਵੀ ਨਾਮ ਵਿੱਚ ਆਇਆ ਸੀਗਾ, ਸਤਪਾਲ ਥਿੰਦ ਜੀ, ਗੁਰੂਵਰ ਸਾਹਿਬ ਲਾਈਵ ਵਾਲੇ, ਇਹਨਾਂ ਦਾ ਵੀ ਨਾਮ ਵਿੱਚ ਲੈ ਕੇ ਉਹਨਾਂ ਨੇ ਮੈਂਸ਼ਨ ਕੀਤਾ ਸੀ ਵੀ ਅਗਰ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੁੰਦੀ ਹੈ ਤਾਂ ਮੇਰੇ ਜ਼ਿੰਮੇਵਾਰ ਇਹ ਬੰਦੇ ਹੋਣਗੇ ਤਿੰਨੋਂ ਦਾ ਜੀ। ਰਾਤ ਦੀ ਜਿਹੜੀ ਘਟਨਾ ਜੀ, ਰਾਤ ਨੌ ਵੱਜ ਕੇ ਪੱਚੀ ਛੱਬੀ ਮਿੰਟ ਦੀ ਗੱਲ ਹੈ ਜੀ। ਮੱਛੀ ਮਾਰਕੀਟ ਦੇ ਨਜ਼ਦੀਕ ਮੈਂ ਖੜ੍ਹੇ ਸੀ, ਪੰਜ ਲੜਕੇ ਸੀਗੇ ਜੀ, ਜਿਸ ਵਿੱਚੋਂ ਇੱਕ ਨੂੰ ਤਾਂ ਮੈਂ ਪਹਿਚਾਣਦਾ ਵਾਂ ਜੀ, ਉਹਦਾ ਫੇਸ ਨਹੀਂ ਕਵਰ ਸੀ। ਚਾਰ ਜਿਹੜੇ ਲੜਕੇ ਸੀ, ਉਹਨਾਂ ਨੇ ਫੇਸ ਕਵਰ ਕੀਤਾ ਹੋਇਆ ਸੀ। ਸੁਖ ਜੀ, ਮੈਂ ਤੁਹਾਨੂੰ ਦੱਸਣਾ ਜੀ, ਔਨ the spot ਆ ਕੇ ਨਾ ਮੇਰੇ ਇੱਥੇ ਕੜੱਚ ਮਾਰਤੀ ਉਹਨਾਂ ਜੀ, ਪਿਸਟਲ ਸੀਗਾ ਜੀ।
ਮਤਲਬ ਅ, ਘੋੜਾ ਦੱਬਤਾ ਸੀ?
ਹਾਂਜੀ, ਦੱਬਤਾ ਸੀ, ਮੇਰਾ ਹੱਥ ਐਨ ਲੱਗਣਾ, ਉਹ ਫਾਇਰ ਹੋਇਆ ਨਹੀਂਗਾ, ਲੋਕ ਹੋ ਗਿਆ, ਜਿਸ ਕਾਰਨ ਉਸ ਬੰਦੇ ਨੇ ਫਿਰ ਕੀ ਕੀਤਾ, ਪਿਸਟਲ ਵਿੱਚ ਪਾਇਆ ਤੇ ਇੱਕ ਬੇਸ ਸੀਗਾ ਉਹਦੇ, ਬੇਸ ਮਾਰਿਆ, ਮੇਰੇ ਹੱਥ ਤੇ ਲੱਗੀ ਆ, ਆਹ ਵਾਲੇ ਹੱਥ ਤੇ ਲੱਗੀ ਸੀਗੀ। ਔਰ ਉਸ ਤੋਂ ਬਾਅਦ ਉਸ ਬੰਦੇ ਨੇ ਕਾਪਾ ਇੱਥੇ ਮੇਰਾ ਨਾ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਜੀ, ਤੇ ਕਾਪਾ ਮਾਰਿਆ ਡਾਇਰੈਕਟ। ਮੈਂ ਉਹਨੂੰ ਕਹਿ ਰਿਹਾ ਸੀਗਾ, ਮੈਂ ਕਿਹਾ ਦੇਖ ਯਾਰ, ਇਨਸਾਨੀਅਤ ਦੇ ਵਿੱਚ ਕਦੇ ਵੀ ਕੋਈ ਦੁਸ਼ਮਣ ਵੀ ਹੋਵੇ ਨਾ, ਡਾਇਰੈਕਟ ਉਹਦੇ ਤੇ ਹਮਲਾ ਨਹੀਂ ਕਰੀਦਾ ਹੁੰਦਾ। ਮੈਂ ਕਿਹਾ ਮੈਂ ਤੈਨੂੰ ਜਾਣਦਾ ਵਾਂ, ਫਿਰ ਵੀ ਤੂੰ ਇਹ ਮੇਰੇ ਤੇ ਕਰ ਰਿਹਾ। ਕਹਿੰਦਾ ਕੋਈ ਗੱਲ ਨਹੀਂ, ਅੱਜ ਤੈਨੂੰ ਕਹਿੰਦਾ ਮੈਂ ਖਤਮ ਹੀ ਕਰਕੇ ਜਾਊਂਗਾ। ਹਿੰਮਤ ਕੀਤੀ, ਚਾਰ ਬੰਦਿਆਂ ਦਾ ਇਕੱਲਾ ਮੁਕਾਬਲਾ ਕਰਦਾ ਰਿਹਾ, ਰੌੜਾ ਮਾਰਦੇ ਸੀ। ਇਸ ਤਰ੍ਹਾਂ ਮੇਰਾ ਹੱਥ ਰਿਹਾ ਵੀ ਮੇਰੇ ਇੱਕ ਸਿਰ ਤੇ ਲੱਗ ਗਈ ਹੈ, ਦੂਸਰੀ ਨਾ ਲੱਗੇ, ਕਿਉਂਕਿ ਕਈ ਵਾਰ ਸੁਣੀਦਾ ਹੀ ਐਕਸੀਡੈਂਟ ਦੇ ਕੇਸ ਦੇ ਵਿੱਚ ਵੀ ਜਾਂ ਕੋਈ ਹੋਰ ਲੜਾਈ ਝਗੜੇ ਦੇ ਵਿੱਚ ਸਿਰ ਤੇ ਤੁਹਾਨੂੰ ਸੱਟ ਨਹੀਂ ਲੱਗਣੀ ਚਾਹੀਦੀ, ਕਿਉਂਕਿ ਅਗਰ ਸਿਰ ਦੇ ਵਿੱਚ ਸੱਟ ਲੱਗ ਗਈ, ਬਲੱਡ ਅੰਦਰ ਜਾਏਗਾ, ਕਲੋਟ ਜੰਮ ਜਾਣਗੇ, ਕੁਝ ਵੀ।
ਤੁਹਾਨੂੰ ਤੁਹਾਨੂੰ ਮਾਰਨ ਮਾਰਨ ਦੀ ਨੀਤ ਨਾਲ ਆਏ ਸੀ ਉਹ।
ਬਿਲਕੁਲ ਮਾਰਨ ਦੀ ਨੀਅਤ ਨਾਲ ਜੀ,
ਤੁਸੀਂ ਹਨੀ ਟਰੈਪ ਮਾਮਲੇ ਨੂੰ ਸਾਹਮਣੇ ਲਿਆਂਦਾ ਸੀਗਾ, ਇਸ ਲਈ
ਬਿਲਕੁਲ ਉਜਾਗਰ ਕੀਤਾ, ਜਨਤਕ ਕੀਤਾ ਜੀ ਜਿਹੜਾ ਗਲਤ ਕੰਮ ਹੋ ਰਿਹਾ। ਪੱਤਰਕਾਰ ਕੀ ਹੈ ਜੀ? ਚੌਥਾ ਥੰਮ, ਚੌਥਾ ਥੰਮ ਲੋਕਤੰਤਰ ਦਾ ਦੇਖ ਲਓ ਕਾਣ ਹੋ ਰਿਹਾ ਜੀ।
ਜਾਣੀ ਕਿ ਬੰਦਾ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦਾ ਜੀ।
ਪਹਿਲਾਂ ਵੀ ਧਮਕੀਆਂ ਦਿੰਦੇ ਰਹੇ ਤੁਹਾਨੂੰ?
ਬਿਲਕੁਲ ਮਿਲਦੀਆਂ ਨੇ ਧਮਕੀਆਂ, ਮੈਂ ਇਗਨੋਰ ਕਰਦਾ। ਮੈਂ ਕਿਹਾ ਜੀ ਇਹਨਾਂ ਦੀ ਕੀ ਹੈਗੀ ਆ ਵੀ ਇਸ ਤਰ੍ਹਾਂ ਪੱਤਰਕਾਰ ਹੈ, ਜ਼ਿੰਮੇ ਜ਼ਿੰਮੇਵਾਰ ਇਨਸਾਨ ਆ, ਐਦਾਂ ਥੋੜੀ ਕੋਈ ਕਰ ਜੂਗਾ।
ਪੁਲਿਸ ਨਾਲ ਗੱਲ ਹੋਈ ਆ? ਪੁਲਿਸ ਕੀ ਕਹਿੰਦੀ ਆ?
ਬਿਲਕੁਲ ਜੀ, ਰਾਤ ਮੇਰੀ ਗੱਲ ਹੋਈ ਸੀ। ਮੈਂ ਐਸਐਚਓ ਉਪਕਾਰ ਜੀ ਨਏ ਆਏ, ਜੁਆਇਨ ਕੀਤਾ, ਉਹਨਾਂ ਨੂੰ ਫੋਨ ਕੀਤਾ, ਉਹ ਤੁਰੰਤ ਆ ਗਏ। ਡੀਐਸਪੀ ਅਤੁਲ ਸੋਨੀ ਜੀ ਹਸਪੀਟਲ ਦੇ ਵਿੱਚ ਆਏ, ਮੇਰੇ ਮੋਢਿਆਂ 'ਤੇ ਉਹਨਾਂ ਨੇ ਹੱਥ ਰੱਖਿਆ, ਕਹਿੰਦੇ ਬੇਟਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਤੁਸੀਂ ਆਪਣਾ ਪਹਿਲਾਂ ਜਿਹੜੀ ਫਸਟ ਏਡ ਹੈ ਆਪਣਾ ਇਲਾਜ ਕਰਾਓ, ਬਾਕੀ ਅੱਜ ਸਵੇਰ ਦੀ ਜਿਹੜੀ ਗੱਲ ਹੋਈ ਸੀ ਤੁਸੀਂ ਆਪਾਂ ਬੈਠ ਕੇ ਸਾਰਾ ਮਸਲਾ ਦੇਖਦੇ ਹਾਂ ਜੀ।
ਬਿਲਕੁਲ ਸਤਪਾਲ, ਇਹੋ ਜੀ ਹਰਕਤ ਕੀਤੀ ਆ, ਖਬਰਾਂ ਡੇਲੀ ਲਾਈ ਦੀਆਂ, ਤੁਸੀਂ ਵੀ ਲਾਉਂਦੇ ਹੋ, ਆਪਾਂ ਵੀ ਲਾਉਂਦੇ ਆ, ਸਾਰੇ ਪੱਤਰਕਾਰ ਖਬਰਾਂ ਲਾਉਂਦੇ ਆ। ਜੇ ਚੌਥੇ ਥੰਮ ਨੂੰ ਇਸੇ ਤਰੀਕੇ ਨਾਲ ਭੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇਹ ਸ਼ਰਾਰਤੀ ਅਨਸਰਾਂ ਦੇ ਵੱਲੋਂ, ਕ੍ਰਿਮੀਨਲ ਬੰਦਿਆਂ ਦੇ ਵੱਲੋਂ, ਜਿਨ੍ਹਾਂ ਤੇ ਪਤਾ ਨਹੀਂ ਕਿੰਨੇ ਕੁ ਪਰਚੇ ਹੈਗੇ ਆ, ਕਿਵੇਂ ਦੇਖਦੇ ਹੋ ਇਸ ਪੂਰੇ ਮਸਲੇ ਨੂੰ, ਇਹ ਘਟਨਾ?
ਦੇਖ ਸੁਖ, ਗੱਲ ਇਹ ਹੈ, ਗੁਰਮੀਤ ਦੀ ਗੱਲ ਕਰਾਂ, ਮੇਰੇ ਹੰਝੂ ਆ ਰਹੇ ਅੱਖਾਂ 'ਚ। ਮੇਰਾ ਅੰਗ ਹੈ, ਬੋਲਿਆ ਨਹੀਂ ਜਾ ਰਿਹਾ ਮੇਰੇ ਤੋਂ। ਪਰ ਜਿਹੜਾ ਉਹ ਮਸਲਾ ਸੀ ਹਨੀ ਟਰੈਪ ਵਾਲਾ, ਇੰਨਾ ਉਹਨਾਂ ਲੋਕਾਂ ਨੇ ਲੋਕਾਂ ਨੂੰ ਇੰਨਾ ਲੁੱਟਿਆ, ਪੁਲਿਸ ਨੂੰ ਪਤਾ ਹੈ। ਮੈਂ ਇਹ ਗੱਲ ਕਹਿ ਦਿੰਦਾ, ਮੈਨੂੰ ਝਿਜਕ ਨਹੀਂ ਹੈ। ਜਿਹੜੇ ਇੱਥੇ ਪੁਰਾਣੇ ਥਾਣੇਦਾਰ ਰਹਿ ਕੇ ਗਏ ਆ, ਜਿਹੜੇ ਇੱਥੇ ਮੁਨਸ਼ੀ ਰਹਿ ਕੇ ਗਏ ਆ, ਮਹੀਨਾ ਚੱਲਦਾ ਰਿਹਾ, ਕਿਸੇ ਨੇ ਹੱਥ ਨਹੀਂ ਪਾਇਆ ਇਸ ਮਸਲੇ ਨੂੰ। ਹੋਇਆ ਕਿ ਇੱਕ ਸ਼ਖਸ ਤੋਂ ਇਹਨਾਂ ਨੇ ਉਹਨੂੰ ਬਲੈਕਮੇਲ ਕੀਤਾ, ਉਹਦੀ ਵੀਡੀਓ ਤੱਕ ਬਣਾਈ। ਉਹ ਮੀਡੀਆ ਦੇ ਵਿੱਚ ਆਉਣ ਤੋਂ ਪਹਿਲੇ ਉਸ ਬੰਦੇ ਕਿਸੇ ਹੋਰ ਦੇ ਸੰਪਰਕ 'ਚ ਆਇਆ, ਮਾਮਲਾ ਦਰਜ ਕਰਵਾਇਆ ਉਹਨਾਂ ਨੇ, ਗੁਰੂ ਸਾਹਿਬ ਐਫ ਆਈ ਆਰ ਹੋਈ। ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ ਹੋਟਲ ਦੇ ਵਿੱਚ, ਗੁਰੂ ਹਰਸਹਾਏ ਦੇ ਹੋਟਲ ਦੇ ਵਿੱਚ ਹਨੀ ਟਰੈਪ ਦਾ ਮਾਮਲਾ ਕਾਨਫਰੰਸ ਹੁੰਦੀ ਹੈ। ਉਹਦੀਆਂ ਖਬਰਾਂ Awaaz A Punjab ਨੇ ਵੀ ਲਾਈਆਂ, ਗੁਰੂ ਹਰਸਹਾਏ ਲਾਈਵ ਤੇ ਲੱਗੀਆਂ। ਆਪਾਂ ਹਮੇਸ਼ਾ ਲੋਕਾਂ ਦੇ ਨਾਲ ਖੜਦੇ ਹਾਂ, ਉਸ ਮਾਮਲੇ ਨੂੰ ਉਜਾਗਰ ਕੀਤਾ। ਮੈਂ ਇੱਕ ਗੱਲ ਹੋਰ, ਪ੍ਰਿੰਟ ਮੀਡੀਆ ਦੇ ਚਾਹੇ ਜਾਂ ਕੋਈ ਅਖਬਾਰ ਨਹੀਂ ਹੈ ਗੁਰੂ ਹਰਸਹਾਏ ਦਾ ਜਿਸ ਨੇ ਉਸ ਖਬਰ ਨੂੰ ਨਸ਼ਰ ਨਹੀਂ ਕੀਤਾ। ਪਰ ਉਹਨਾਂ ਲੋਕਾਂ ਨੇ ਟਾਰਗੇਟ ਬਣਾ ਲਿਆ। ਉਸੇ ਦਿਨ ਤੋਂ ਗੁਰਮੀਤ ਸਿੰਘ ਨੂੰ ਧਮਕੀ ਦਿੱਤੀ ਸੀ। ਮੈਂ ਕਿਹਾ ਗੁਰਮੀਤ, ਇਹਨਾਂ 'ਚ ਔਕਾਤ ਨਹੀਂ ਹੈ ਇੰਨੀ ਗੱਲਬਾਤ। ਇਹਨੇ ਮੈਨੂੰ ਦੋ ਤਿੰਨ ਵਾਰ ਕਹਿੰਦਾ ਮੇਰੇ ਤੇ ਹਮਲਾ ਜ਼ਰੂਰ ਕਰਨਗੇ। ਮੈਂ ਗੱਲ ਨੂੰ ਅਣਗੌਲਿਆ ਕਰ ਗਿਆ, ਇਸ ਕਰਕੇ ਮੈਂ ਕਿਹਾ ਯਾਰ ਨਹੀਂ ਹੋਣ ਲੱਗਿਆ, ਮੈਂ ਖੜਾ ਤੇਰੇ ਨਾਲ। ਪਰ ਰਾਤ ਜਿਹੜੀ ਘਟਨਾ ਵਾਪਰੀ, ਮੈਂ ਗੁਰੂ ਹਰਸਹਾਏ ਵੀ ਮੌਜੂਦ ਨਹੀਂ ਸੀ, ਪਾਸੇ ਸੀ। ਜਦੋਂ ਇਹ ਹਨੀ ਟਰੈਪ ਦਾ ਮਾਮਲਾ ਆਇਆ, ਆਪਾਂ ਉਜਾਗਰ ਕੀਤਾ, ਆਪਾਂ ਲੋਕਾਂ ਦੇ ਨਾਲ ਖੜਦੇ ਹਾਂ। ਆਪਾਂ ਮੈਂ ਹਮੇਸ਼ਾ ਇੱਕ ਗੱਲ ਬੋਲਦਾ, Awaaz A Punjab ਤੇ ਗੁਰੂ ਹਰਸਹਾਏ ਲਾਈਵ ਲੋਕਾਂ ਦੇ ਵਿੱਚ ਰਹਿੰਦਾ, ਲੋਕਾਂ ਦਾ ਚੈਨਲ ਹੈ, ਲੋਕਾਂ ਦੀ ਆਵਾਜ਼ ਹੈ। ਇਹ ਗੱਲ ਆਪਾਂ ਹਮੇਸ਼ਾ ਕਹਿੰਦੇ ਹਾਂ। ਲੋਕਾਂ ਦੇ ਨਾਲ ਖੜੇ ਸੀ, ਉਹ ਮਾਮਲਾ ਉਜਾਗਰ ਕੀਤਾ। ਉਸ ਮਾਮਲਾ ਉਜਾਗਰ ਕਰਨ ਤੋਂ ਬਾਅਦ ਇੰਨੇ ਲੋਕ ਐਫੀਡੇਵਿਟ ਦੇ ਕੇ ਗਏ ਉਸ ਪਰਿਵਾਰ ਦੇ ਖਿਲਾਫ, ਕਹਿੰਦੇ ਸਾਡੇ ਤੋਂ ਪੰਜ ਲੱਖ ਲਿਆ, ਕਿਸੇ ਤੋਂ ਚਾਰ, ਢਾਈ ਤਿੰਨ ਕਰੋੜ ਰੁਪਈਆ ਇਹਨਾਂ ਲੋਕਾਂ ਨੇ ਲੁੱਟਿਆ ਲੋਕਾਂ ਨੂੰ, ਲੋਕਾਂ ਨੂੰ ਨੰਗੇ ਕਰਕੇ, ਲੋਕਾਂ ਦੀਆਂ ਵੀਡੀਓ ਬਣਾ ਕੇ। ਹੁਣ ਲੋਕ ਹੋਰ ਸਾਹਮਣੇ ਆ ਜਾਣਗੇ। ਪਰ ਗੁਰਮੀਤ ਸਿੰਘ ਦਾ ਘਰ ਉੱਥੋਂ ਪੈਂਦਾ। ਇਹ ਮੈਨੂੰ ਕਹਿੰਦਾ ਸੀ ਮੈਂ ਇੱਥੋਂ ਰਾਤ ਨੂੰ ਲੰਘ ਕੇ ਜਾਣਾ ਹੁੰਦਾ, ਕਈ ਵਾਰ ਰਾਤ ਨੂੰ ਇਹਨੂੰ ਮੈਂ ਆਪਣੀ ਗੱਡੀ ਤੇ ਛੱਡ ਕੇ ਆਉਂਦਾ ਰਿਹਾ। ਪਰ ਸਾਡੇ ਜੇ ਗਲਤੀ ਇਹ ਰਹਿ ਗਈ, ਜੇ ਅਸੀਂ ਇੱਕ ਦਰਖਾਸਤ ਜਿਹੜੀ ਆ ਪੁਲਿਸ ਨੂੰ ਦਿੱਤੀ ਹੁੰਦੀ, ਉਹਨਾਂ ਬੰਦਿਆਂ ਦਾ ਜ਼ਿਕਰ ਕੀਤਾ ਹੁੰਦਾ, ਅਸੀਂ ਕਿ ਉਹਨਾਂ ਦਾ ਮਾਮਲਾ ਦਰਜ ਹੋਇਆ, ਕੇਸ ਜਿਹੜਾ ਅਦਾਲਤ 'ਚ ਚੱਲ ਰਿਹਾ ਹੈਗਾ। ਪਰ ਉਹਨਾਂ ਲੋਕਾਂ ਨੇ ਜਿਹੜੀ ਰਾਤੀ ਕਾਨੂੰਨੀ ਹਰਕਤ ਕੀਤੀ ਹੈ, ਬੜੀ ਨਿੰਦਣਯੋਗ ਹਰਕਤ ਹੈ। ਪਰ ਮੈਂ ਪੁਲਿਸ ਦਾ ਫਿਰ ਵੀ ਧੰਨਵਾਦੀ ਹਾਂ, ਅਤੁਲ ਸੋਨੀ ਜੀ ਹੋਰਾਂ ਦਾ। ਮੈਂ ਬਾਹਰ ਸੀ, ਮੈਂ ਫੋਨ ਕੀਤਾ, ਪੰਦਰਾਂ ਵੀਹ ਮਿੰਟਾਂ 'ਚ, ਮੈਂ ਦੂਰ ਸੀ ਪੰਦਰਾਂ ਵੀਹ ਕਿਲੋਮੀਟਰ, ਮੈਂ ਵੀ ਪਹੁੰਚਿਆ, ਪਰ ਉਸ ਤੋਂ ਪਹਿਲਾਂ ਅਤੁਲ ਸੋਨੀ ਜੀ ਪਹੁੰਚ ਚੁੱਕੇ ਸੀ। ਪੁਲਿਸ ਨੇ ਵਿਸ਼ਵਾਸ ਦਵਾਇਆ, ਪੂਰੀ ਕਾਰਵਾਈ ਕਰਾਂਗੇ। ਪਰ ਮੈਂ ਪੁਲਿਸ ਨੂੰ ਇੱਕ ਇਹ ਬੇਨਤੀ ਕਰਨਾ ਚਾਹੁੰਦਾ ਇਸ ਵੀਡੀਓ ਦੇ ਮਾਧਿਅਮ ਜ਼ਰੀਏ, ਇਹਨਾਂ ਦਾ ਪੁਰਾਣਾ ਰਿਕਾਰਡ ਖੰਗਾਲ ਲਿਓ।
ਲੋਕ ਐਫੀਡੇਵਿਟ ਚੱਕ ਕੇ ਫਿਰਦੇ ਆ, ਹਾਈ ਕੋਰਟ ਤੱਕ ਐਫੀਡੇਵਿਟ ਲਾਏ ਹੋਏ ਆ, ਹਾਈ ਕੋਰਟ ਤੱਕ, ਜਿਨ੍ਹਾਂ ਲੋਕਾਂ ਦੇ ਖਿਲਾਫ ਇਹ ਹਨੀ ਟਰੈਪ ਦਾ ਮਾਮਲਾ ਹੋਇਆ ਸੀ। ਹਜ਼ਾਰਾਂ ਲੋਕ ਲੁੱਟੇ ਗਏ। ਲੋਕ ਕਮੈਂਟ 'ਚ ਵੀ ਦੱਸਣਗੇ, ਮੇਰੇ ਕੋਲ ਵੀ ਲੁੱਟੇ ਗਏ, ਮੇਰੇ ਕੋਲ ਵੀ ਲੁੱਟੇ ਗਏ। ਜੇ ਇਹੋ ਜਿਹੇ ਪਰਿਵਾਰ ਜਿਹੜੇ ਲੋਕਾਂ ਨੂੰ ਲੁੱਟ ਕੇ ਖਾ ਰਹੇ ਆ, ਜੇ ਅਗਰ ਉਸ ਖਬਰ ਨੂੰ ਅਸੀਂ ਨਸ਼ਰ ਕਰਦੇ ਹਾਂ, ਉਸ ਨੂੰ ਉਜਾਗਰ ਕਰਦੇ ਹਾਂ ਕਿ ਅਸੀਂ ਲੋਕਾਂ ਦੇ ਹਿੱਤ ਲਈ ਕੰਮ ਕੀਤਾ, ਕੋਈ ਠੱਗੀ ਤਾਂ ਨਹੀਂ ਮਾਰੀ ਕਿਸੇ ਬੰਦੇ ਨਾਲ, ਅਸੀਂ ਲੋਕਾਂ ਦੇ ਨਾਲ ਖੜੇ ਉਸ ਮਾਮਲਾ ਉਜਾਗਰ ਕੀਤਾ, ਆਉਣ ਵਾਲੇ ਲੋਕਾਂ ਨੂੰ ਬਚਾਇਆ ਜਿਨ੍ਹਾਂ ਦੇ ਹੋਰ ਪੈਸੇ ਠੱਗੇ ਜਾਣੇ ਸੀ। ਤੇ ਇਸ ਮਾਮਲੇ ਕਰਕੇ ਗੁਰਮੀਤ ਨਾਲ ਰੰਜਿਸ਼ ਰੱਖਦੇ ਸੀ, ਮੇਰਾ ਜ਼ਿਕਰ ਵੀ ਕਰਦੇ ਸੀ। ਇੱਕ ਨੇਤਾ ਹੈ ਮੌਜੂਦਾ ਸਰਕਾਰ ਦਾ, ਉਹਦਾ ਨਾਮ ਵੀ ਉਹਨਾਂ ਨੇ ਜ਼ਿਕਰ, ਇੱਕ ਵੀਡੀਓ ਵੀ ਉਹਨਾਂ ਨੇ ਵਾਇਰਲ ਕੀਤਾ ਸੀ, ਉਹ ਵੀਡੀਓ ਵੀ ਅਸੀਂ ਫਿਰ ਵੀ ਇਗਨੋਰ ਕਰਤਾ, ਕੋਈ ਨਹੀਂ ਹੋਣ ਲੱਗਿਆ। ਪਰ ਜਿਹੜਾ ਇਹ ਹਮਲਾ ਕੀਤਾ ਹੈ, ਪ੍ਰੈਸ ਦੇ ਚੌਥੇ ਥੰਮ ਤੇ ਹਮਲਾ ਹੈ, ਲਗਾਤਾਰ ਪ੍ਰੈਸ ਤੇ ਹਮਲੇ ਹੋ ਰਹੇ ਆ। ਜੇ ਫਿਰੋਜ਼ਪੁਰ ਦੀ ਗੱਲ ਕਰਦੇ ਹਾਂ, ਕਾਂਗਰਸ ਸਰਕਾਰ ਵੇਲੇ ਵੀ ਆਪਾਂ ਨੂੰ ਪਤਾ ਇੱਥੇ ਵੀ ਹਮਲਾ ਕਰਾਇਆ ਗਿਆ ਸੀ, ਗਾਮੇ ਸਿੱਧੂ ਤੇ ਹਮਲਾ ਹੋਇਆ ਸੀ। ਜੇਕਰ ਇਸੇ ਤਰ੍ਹਾਂ ਪ੍ਰੈਸ ਤੇ ਹਮਲੇ ਹੁੰਦੇ ਰਹਿਣਗੇ, ਲੋਕਾਂ ਦੀ ਆਵਾਜ਼ ਕੌਣ ਸੁਣੂਗਾ? ਲੋਕਾਂ 'ਚ ਕੌਣ?
ਆ ਦੋ ਦੋ ਤਿੰਨ ਤੋਂ ਦੋ ਤਿੰਨ ਦਿਨ ਪਹਿਲਾਂ ਇੱਕ ਸਰਗਰਮ ਮੁੱਦਾ ਚੱਲ ਰਿਹਾ, ਜਗਦੀਸ਼ ਨਾਮ ਦਾ ਪੱਤਰਕਾਰ ਨੇ ਫਿਰੋਜ਼ਪੁਰ ਤੋਂ, ਉਹਨਾਂ ਤੇ ਵੀ ਉਹ ਸਾਨੂੰ ਵੀ ਮਸਲਾ ਲੱਗਦਾ ਕੁਝ ਹੋਰ ਆ, ਉਹਦੇ 'ਚ ਕੁਝ ਹੋਰ ਲੱਗਦਾ ਜੋ ਸਾਡੇ ਸੋਰਸ ਕਹਿੰਦੇ ਆ, ਪਰ ਉਹ ਵੀ ਮਸਲਾ ਕਿਤੇ ਨਾ ਕਿਤੇ ਆ। ਪਰ ਦੇਖਿਆ ਜਾਵੇ ਤਾਂ ਹਮਲਾ ਤਾਂ ਹੈ ਨਾ ਇੱਕ ਪੱਤਰਕਾਰ ਤੇ,
ਬਿਲਕੁਲ, ਉਹ ਵੀ ਜਗਦੀਸ਼ ਵੀ ਪੱਤਰਕਾਰ ਹੈ, ਲੰਬੇ ਸਮੇਂ ਤੋਂ ਫਿਰੋਜ਼ਪੁਰ ਤੋਂ ਪੱਤਰਕਾਰੀ ਕਰ ਰਿਹਾ, ਆਪਣੇ ਨਾਲ ਹੀ ਕਰਦਾ ਕੰਮ ਮੁੰਡਾ। ਉਹਦੇ ਤੇ ਵੀ ਹਮਲਾ ਹੋਇਆ, ਹੁਣ ਗੁਰਮੀਤ ਤੇ ਹੋ ਗਿਆ, ਪਹਿਲਾਂ ਉਹਨਾਂ ਤੇ ਹੋ ਗਿਆ, ਪਹਿਲਾਂ ਗਾਮੇ ਤੇ ਵੀ ਹੋ ਗਿਆ, ਹੋਰ ਪੱਤਰਕਾਰਾਂ ਤੇ ਹੋ ਗਿਆ, ਉੱਥੇ ਸੰਦੀਪ ਹੋਰਾਂ ਨਾਲ ਹੋ ਗਿਆ ਚੰਡੀਗੜ੍ਹ ਦੇ ਵਿੱਚ। ਜੇਕਰ ਇਸੇ ਤਰ੍ਹਾਂ ਲੋਕ ਧਮਕੀਆਂ ਤੈਨੂੰ ਬਹੁਤ ਆਈਆਂ, ਅਸੀਂ ਕੋਈ ਦਰਖਾਸਤ ਨਹੀਂ ਦਿੱਤੀ, ਅਸੀਂ ਪਰਵਾਹ ਨਹੀਂ ਕੀਤੀ, ਅਸੀਂ ਕਿਹਾ ਐਂ ਕੀ ਹੋਣ ਲੱਗਿਆ, ਪਰ ਇਹ ਨਹੀਂ ਪਤਾ ਸੀ ਵੀ ਗੱਲ ਇੱਥੋਂ ਤੱਕ ਪਹੁੰਚ ਜਾਊਗੀ, ਜਾਨੋਂ ਮਾਰਨ ਤੱਕ ਆ ਜਾਣਗੇ। ਮੈਂ ਐਸਐਸਪੀ ਫਿਰੋਜ਼ਪੁਰ, ਐਸਪੀਡੀ ਰਣਧੀਰ ਕੁਮਾਰ ਜੀ ਤੇ ਡੀਐਸਪੀ ਅਤੁਲ ਸੋਨੀ ਜੀ ਹੋਰਾਂ ਤੋਂ ਮੰਗ ਕਰਦਾ, ਡਾਇਰੈਕਟ ਹਮਲਾ, ਜਾਨੋਂ ਮਾਰਨ ਲਈ ਆਏ ਸੀ, ਉਹਨਾਂ ਲੋਕਾਂ ਤੇ ਧਾਰਾ ਤਿੰਨ ਸੌ ਸੱਤ ਦੇ ਤਹਿਤ ਮਾਮਲਾ ਦਰਜ ਕੀਤਾ ਜਾਵੇ। ਪੁਲਿਸ ਪੂਰੀ ਤਫਤੀਸ਼ ਕਰਕੇ ਬੰਦਿਆਂ ਨੂੰ ਸਲਾਖਾਂ ਦੇ ਪਿੱਛੇ ਸੱਟਣ, ਜਿਹੜੇ ਉਹਦੇ ਪਰਿਵਾਰ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸ਼ਹਿ ਦਿੱਤੀ ਹੈ, ਪਰਿਵਾਰਕ ਜਿਹੜੇ ਸ਼ਹਿ ਹੈਗੀ ਆ, ਜਿਨ੍ਹਾਂ ਲੋਕਾਂ ਨੇ ਸ਼ਹਿ ਦਿੱਤੀ, ਜੋ ਗੱਲਾਂ ਗੁਰਮੀਤ ਨੂੰ ਕਹੀਆਂ, ਉਹਨਾਂ ਪਰਿਵਾਰ ਤੇ ਵੀ ਮਾਮਲਾ ਦਰਜ ਹੋਵੇ, ਜਿਹੜੇ ਪਰਿਵਾਰ ਦੇ ਜੀ ਘਰ ਬੈਠੇ ਆ, ਤੇ ਪੁਲਿਸ ਉਹਨਾਂ ਤੋਂ ਜਲਦ ਤੋਂ ਜਲਦ ਗ੍ਰਿਫਤਾਰ ਕਰੇ। ਜਿਹੜੇ ਨਾਲ ਅਣਪਛਾਤੇ ਆਏ ਆ, ਉਹਨਾਂ ਦੇ ਵੀ ਪਛਾਣ ਹੋ ਜਾਊਗੀ।
ਇਹ ਸਤਪਾਲ ਜੀ, ਇਹ ਵੱਡਾ ਗੈਂਗ ਸੀਗਾ ਜੀ ਇਹਨਾਂ ਦਾ, ਕਿਉਂਕਿ ਜਿਹੜੇ ਗੁਰੂ ਸਾਹਿਬ ਦੇ ਵਿੱਚ ਕਈ ਵਾਰ ਲੁੱਟਾਂ ਖੋਹਾਂ ਹੋਈਆਂ ਨਾ ਜੀ, ਇਹ ਲੋਕ ਕੀ ਕਰਦੇ ਆ, ਪੂਰਾ ਗੈਂਗ ਹੈ, ਪੰਦਰਾਂ ਵੀਹ ਇਹਨਾਂ ਦੇ ਗੁੰਡੇ ਹੈਗੇ ਆ, ਗੁੰਡੇ ਕਹੂੰਗਾ ਮੈਂ ਇਹਨਾਂ ਨੂੰ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਰਾਤ ਮੇਰੇ ਤੇ ਹਮਲਾ ਕੀਤਾ, ਹਮਲੇ ਪਹਿਲਾਂ ਵੀ ਹੋਏ, ਇੱਕ ਬਾਈਕ ਖੋਹ ਕੇ ਲੈ ਗਏ ਸੀਗੇ ਮੋਹਣਕੇ ਦੇ ਲਾਗੇ ਪਿੰਡ, ਦਿਨ ਦੇ ਟਾਈਮ ਖਬਰ ਕਰੀ ਸੀਗੀ।
ਹੂੰ ਹੂੰ ਆਪਾਂ ਖਬਰ ਕਰੀ ਸੀ, ਉਹ ਵੀ ਉੱਥੇ ਵੀ ਨਾ ਇਹਦਾ ਆਇਆ ਸੀ,
ਹਾਂਜੀ, ਨਾਮ ਇਹਦਾ ਆਇਆ ਸੀਗਾ। ਦਿਨ ਦਾ ਮਸਲਾ ਹੈ ਜੀ, ਇਕੱਲੇ ਵਾਲੇ ਦੇ ਮੁੰਡਾ ਨੌਜਵਾਨ ਹੈ ਜੀ, ਜਲਾਲਾਬਾਦ ਤੋਂ ਵਾਪਸ ਆ ਰਿਹਾ ਸੀ ਮੈਡੀਸਨ ਲੈ ਕੇ, ਉਹਦੇ ਤੇ ਦਿਨ ਦਿਹਾੜੇ ਹਮਲਾ ਕੀਤਾ ਗਿਆ ਜੀ। ਬਾਈ ਨੇਮ ਉਸ ਲੜਕੇ ਨੇ ਪਹਿਚਾਣ ਕੀਤੀ ਵੀ ਇਹ ਉਹੀ ਲੜਕਾ ਹੈ ਜੀ, ਬਸ ਫਰਾਰ।
ਪਰ ਪੁਲਿਸ ਨੇ ਹੱਥ ਨਹੀਂ ਪਾਇਆ।
ਮਤਲਬ ਇਹ ਗਰੋਹ ਦਾ ਪਰਦਾਫਾਸ਼ ਹੋਣਾ ਚਾਹੀਦਾ।
ਮੈਂ ਕਹਿੰਦਾ ਗਰੋਹ ਇਹ ਜਿਹੜੇ ਪੰਦਰਾਂ ਵੀਹ ਲੋਕ ਹੈਗੇ ਆ, ਚੌਦਾਂ ਪੰਦਰਾਂ ਲੋਕ ਨੇ, ਇਹ ਰਾਤ ਨੂੰ ਜਿਹੜਾ ਰੁਕਣਾ ਬਸਤੀ ਰੋਡ ਹੈ, ਗੁਰੂਵਰ ਸਾਹਿਬ ਤੋਂ ਜਦੋਂ ਨਿਕਲਦੇ ਰਾਣਾ ਸੋਢੀ ਕੋਠੀ ਦੇ ਲਾਗੇ, ਦਿਨ ਦਿਹਾੜੇ ਲੁੱਟ ਲੈਂਦੇ। ਸੁੱਖ ਜੀ, ਕਾਪਾ ਜਿਹੜਾ ਕਾਪੇ ਇੱਥੇ ਵੱਜੇ ਨਾ, ਇਹ ਕਾਪੇ ਮਾਰ ਕੇ ਉਹ ਮੁੰਡੇ ਨੂੰ ਲੁੱਟਿਆ ਗਿਆ ਸੀ। ਇੱਕ ਲੁੱਟ ਨਹੀਂ ਹੁੰਦੀ, ਪਰ ਮੰਡੀ ਵਾਲਾ ਵਾਲਾ ਏਰੀਆ ਪੈਂਦਾ, ਉਸ ਜਗ੍ਹਾ ਤੇ ਲੁੱਟ ਹੁੰਦੀ ਹੈ। ਥਾਂ ਥਾਂ ਤੇ ਇਹਨਾਂ ਨੇ ਦਿਨ ਦਿਹਾੜੇ ਲੁੱਟ ਕਰਦੇ ਆ, ਚਿੱਟੇ ਦਾ ਬੰਦੇ ਸੇਵਨ ਕਰਦੇ ਆ।
ਤੇ ਇਹਨਾਂ ਲੋਕਾਂ ਤੇ ਮੈਂ ਕਹਿੰਦਾ ਅਤੁਲ ਸੋਨੀ ਹੋਰੀ ਆਏ, ਮੈਨੂੰ ਬੜਾ ਵਿਸ਼ਵਾਸ ਹੈ ਉਹਨਾਂ ਤੇ ਕਾਰਵਾਈ ਵੀ ਹੋਊਗੀ, ਸਲਾਖਾਂ ਦੇ ਪਿੱਛੇ ਵੀ ਆਣਗੇ। ਮੈਂ ਤਾਂ ਬੇਨਤੀ ਕਰਦਾ ਹੈਗਾ ਪੁਲਿਸ ਨੂੰ, ਅੱਜ ਪੱਤਰਕਾਰ ਤੇ ਹਮਲਾ ਹੋਇਆ, ਆਮ ਲੋਕ ਕਿੱਥੇ ਸੁਰੱਖਿਅਤ ਰਹਿ ਸਕਦੇ ਆ? ਜੇ ਪੱਤਰਕਾਰ ਤੇ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਆ ਗਿਆ, ਲੋਕ ਸਭਾ ਦੋ ਹਜ਼ਾਰ ਚੌਵੀ ਸ਼ੁਰੂ ਹੋ ਗਈ, ਆਪਾਂ ਰਾਤ ਤੱਕ ਫੀਲਡ 'ਚ ਰਹਿਣਾ।
ਇਲੈਕਸ਼ਨ ਦੀ ਗੱਲ ਸਤਪਾਲ ਜੀ, ਮੈਂ ਮੈਂ ਇਹ ਇਹ ਇੱਕ ਮਿੰਟ, ਇੱਕ ਮਿੰਟ। ਗੁਰੂ ਸਾਹਿਬ ਦੇ ਵਿੱਚ ਨਾ ਡੇਢ ਸੌ ਤੋਂ ਵੱਧ ਤੁਹਾਨੂੰ ਅਸਲਾ ਮਿਲੇਗਾ, ਪਿਸਟਲ ਮਿਲਣਗੇ ਦੋ ਨੰਬਰ ਵਾਲੇ। ਸੁਖ ਜੀ, ਦੋ ਨੰਬਰ ਵਾਲੇ ਡੇਢ ਸੌ ਤੋਂ ਪਲੱਸ ਹੋਣਗੇ, ਜਿਹੜੇ ਗੁੰਡੇ ਟਾਈਪ ਬਣੇ ਹੋਏ, ਉਹਨਾਂ ਕੋਲ ਹਰੇਕ ਬੰਦੇ ਕੋਲ ਪਿਸਟਲ ਹੈਗਾ ਜੀ। ਰਾਤ ਕਿਸਮਤ ਅੱਛੀ ਸੀ, ਲੋਕ ਹੋ ਗਿਆ, ਇੱਥੇ ਲਾਇਆ ਲਾਤਾ ਸੀਗਾ, ਹੱਥ ਮਾਰਿਆ ਉੱਡ ਗਿਆ ਜੀ। ਚਲੋ ਬਚਾਅ ਹੋ ਗਿਆ, ਕਿਸਮਤ ਚੰਗੀ ਸੀਗੀ, ਬਚ ਗਿਆ, ਲੇਕਿਨ ਮਾਰਨ ਕੇ ਹੀ ਜਾਣਾ ਸੀ ਉਹਨਾਂ ਨੇ। ਜਿਹੜੇ ਉਹ ਜਾਂਦੇ ਟਾਈਮ ਮੈਨੂੰ ਇਹ ਵੀ ਗੱਲ ਕਹਿ ਕੇ ਗਿਆ, ਗੁਰਮੀਤ ਹੁਣ ਤਾਂ ਬਚ ਗਿਆ ਨਾ, ਨੈਕਸਟ ਟਾਈਮ ਫਿਰ ਤੈਨੂੰ ਠੋਕਣਾ ਹੀ ਠੋਕਣਾ।
ਹੂੰ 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 ਤਾਂ ਬਿਲਕੁਲ ਬੜੀ ਨਿੰਦਣਯੋਗ ਘਟਨਾ ਹੈਗੀ। ਅਗਰ ਚੌਥੇ ਥੰਮ ਦੇ ਉੱਪਰ ਹੀ ਇਸ ਤਰੀਕੇ ਨਾਲ ਹਮਲੇ ਹੋਣ ਲੱਗ ਪਏ ਤਾਂ ਲੋਕ ਸੁਰੱਖਿਆ ਸੁਰੱਖਿਅਤ ਕਿਵੇਂ ਆਪਦੇ ਆਪ ਨੂੰ ਸਮਝ ਸਕਦੇ ਆ? ਇੱਕ ਪੱਤਰਕਾਰ ਤੋਂ ਅਗਰ ਕੋਈ ਪੁਲਿਸ ਤੋਂ ਜਾਂ ਹੋਰ ਪ੍ਰਸ਼ਾਸਨ ਤੋਂ ਜਾਂ ਲੀਡਰਾਂ ਤੋਂ ਸਭ ਤੋਂ ਅੱਕ ਥੱਕ ਕੇ ਬੰਦਾ ਐਂਡ ਤੇ ਮੀਡੀਆ ਦਾ ਸਹਾਰਾ ਲੈਂਦਾ ਕਿ ਇੱਕ ਮੀਡੀਆ ਜਿਹੜਾ ਸਾਡੀ ਆਵਾਜ਼ ਨੂੰ ਚੱਕੂਗਾ ਔਰ ਸਾਨੂੰ ਇਨਸਾਫ ਤੱਕ ਲੈ ਕੇ ਜਾਊਗਾ, ਪਰ ਅੱਜ ਇੱਕ ਮੀਡੀਆ ਕਰਮੀ ਦੇ ਉੱਪਰ ਹੀ, ਪੱਤਰਕਾਰ ਸਾਥੀ ਦੇ ਉੱਪਰ ਹੀ ਜਾਨਲੇਵਾ ਹਮਲਾ ਹੋ ਜਾਣਾ ਬੜੀ ਨਿੰਦਨਯੋਗ ਘਟਨਾ ਹੈਗੀ। ਹਾਲਾਂਕਿ ਫਿਰੋਜ਼ਪੁਰ ਦੀਆਂ ਕਾਫੀ ਸਾਰੀਆਂ ਤਕਰੀਬਨ ਜਥੇਬੰਦੀਆਂ, ਰਾਜਨੀਤਿਕ ਲੀਡਰ ਇਸ ਚੀਜ਼ ਦੀ ਨਿੰਦਿਆ ਕਰਦੇ ਨਜ਼ਰ ਆ ਰਹੇ ਆ, ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਪੋਸਟਾਂ ਪਾ ਕੇ, ਜੋ ਕਿ ਅੱਜ ਵੀ ਸਾਡੀ ਪੂਰੀ ਟੀਮ ਦੇ ਨਾਲ ਖੜੇ ਨਜ਼ਰ ਆ ਰਹੇ ਆ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਇਸ ਚੀਜ਼ ਵੱਲ ਪੂਰਾ ਧਿਆਨ ਦੇਣਾ ਚਾਹੀਦਾ ਹੈ ਕਿ ਜਿਹੜੇ ਲੋਕਤੰਤਰ ਦਾ ਚੌਥਾ ਥੰਮ ਆ, ਇਸ ਦੀ ਜਿਹੜੀ ਸੁਰੱਖਿਆ ਹੈਗੀ ਆ ਜਾਂ ਇਹ ਆਪ ਕਿੱਥੇ ਸੇਫ ਨੇ, ਇਹਨਾਂ ਲਈ ਕੋਈ ਵੱਖਰੇ ਕਾਨੂੰਨ ਜਾਂ ਕੋਈ ਵੱਖਰੇ ਸੁਰੱਖਿਆ ਜਿਹੜੀ ਆ ਉਹ ਜ਼ਰੂਰ ਚਾਹੀਦੀ ਹੈ, ਕਿਉਂਕਿ ਰਾਤ ਹੋਵੇ ਦਿਨ ਹੋਵੇ ਚੌਵੀ ਘੰਟੇ ਲਗਾਤਾਰ ਫੀਲਡ ਦੇ ਵਿੱਚ ਰਹਿਣਾ, ਡੇਲੀ ਖਬਰਾਂ ਲਾਉਣੀਆਂ ਔਰ ਕੁਝ ਨਹੀਂ ਪਤਾ ਕਿਹੜਾ ਵਿਅਕਤੀ ਆਪਣੇ ਦਿਲ ਦੇ ਵਿੱਚ ਕੀ ਰੱਖ ਕੇ ਬੈਠਾ ਔਰ ਕਿਹੜੇ ਟਾਈਮ ਕਿਸ ਤਰ੍ਹਾਂ ਦਾ ਹਮਲਾ ਕਰ ਦੇਵੇ ਔਰ ਕੀ ਕੁਝ ਹੋ ਜਾਵੇ। ਉਮੀਦ ਕਰਦੇ ਹਾਂ ਪੁਲਿਸ ਤੋਂ ਕਿ ਇਸ ਪੂਰੇ ਮਸਲੇ ਦੇ ਵਿੱਚ ਨਿਰਪੱਖ ਜਾਂਚ ਕੀਤੀ ਜਾਏਗੀ ਔਰ ਉਹਨਾਂ ਵਿਅਕਤੀਆਂ ਦੇ ਉੱਪਰ ਮਾਮਲਾ ਦਰਜ ਕਰਕੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਵੀ ਤੁਸੀਂ ਜ਼ਰੂਰ ਲਿਖੋ ਕਿ ਆਖਰਕਾਰ ਇੱਕ ਪੱਤਰਕਾਰ ਦੇ ਉੱਪਰ ਹਮਲਾ ਹੋਣਾ, ਇਹਨੂੰ ਤੁਸੀਂ ਕਿੱਥੋਂ ਤੱਕ ਸਮਝਦੇ ਹੋ, ਕਿਵੇਂ ਦੇਖਦੇ ਹੋ ਪੂਰੇ ਮਸਲੇ ਨੂੰ, ਔਰ ਇਸ ਤਰ੍ਹਾਂ ਦੇ ਹੋਰ ਮਸਲੇ ਵੀ ਲਗਾਤਾਰ ਸਾਹਮਣੇ ਆ ਰਹੇ ਆ, ਉਹਨੂੰ ਕਿਵੇਂ ਦੇਖਦੇ ਹੋ? ਰਾਏ ਆਪਣੀ ਕਮੈਂਟ ਦੇ ਵਿੱਚ ਤੁਸੀਂ ਲਿਖ ਸਕਦੇ ਹੋ, ਕਮੈਂਟ ਬਾਕਸ ਤੁਹਾਡੇ ਲਈ ਆ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।